Waheguru ji ਕਾ Khalsa, Waheguru ji ਕੀ ਫਤਿਹ। ਜਗਤ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਰਾਵੀ ਦੇ ਕੰਢੇ ਦੇ ਉੱਪਰ ਬੈਠੇ ਰਵਾਬ ਦੇ ਨਾਲ ਇਲਾਹੀ ਗੁਰਬਾਣੀ ਦਾ ਕੀਰਤਨ ਕਰ ਰਹੇ ਸਨ। ਇੰਨਾ ਚਿਰ ਨੂੰ ਇੱਕ 12 ਕੁ ਵਰਿਆਂ ਦਾ ਬੱਚਾ ਆਉਂਦਾ ਏ, ਉਹਦੇ ਹੱਥ ਦੇ ਵਿੱਚ ਗੜਵਾ ਏ ਤੇ ਗੜਵੇ ਦੇ ਵਿੱਚ ਦੁੱਧ ਹੈ। ਉਸ ਨੇ ਆਣ ਕੇ ਉਹ ਗੜਵਾ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਾਹਮਣੇ ਰੱਖਿਆ ਤੇ ਕੀਰਤਨ ਦੀ ਸਮਾਪਤੀ ਤੋਂ ਬਾਅਦ ਕਿਹਾ, ਮਹਾਪੁਰਸ਼ੋ, ਇਸ ਦੁੱਧ ਨੂੰ ਛਕਣਾ ਕਰੋ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਕਹਿੰਦੇ ਦੁੱਧ ਕਿਉਂ ਲੈ ਕੇ ਆਇਆ? ਤੇ ਇਹ 12 ਸਾਲ ਦਾ ਬੱਚਾ ਕਹਿੰਦਾ ਏ, ਮਹਾਂਪੁਰਸ਼ੋ, ਮੇਰੀ ਮਾਂ ਨੇ ਸਿਖਾਇਆ ਜਦੋਂ ਕਿਸੇ ਸਾਧੂ ਪੁਰਸ਼ ਦੇ ਕੋਲ ਜਾਈਏ ਤੇ ਖਾਲੀ ਹੱਥ ਨਹੀਂ ਜਾਈਦਾ, ਕੁਝ ਲੈ ਕੇ ਜਾਈਦਾ ਏ। ਇਸ ਕਰਕੇ ਮੈਂ ਕਾੜਨੀ ਦੇ ਵਿੱਚੋਂ ਕੱਢ ਕੇ ਕੜਿਆ ਹੋਇਆ ਦੁੱਧ ਤੁਹਾਡੇ ਵਾਸਤੇ ਛਕਣ ਵਾਸਤੇ ਲੈ ਕੇ ਆਇਆ ਹਾਂ, ਤੁਸੀਂ ਕਿਰਪਾ ਕਰਕੇ ਇਸ ਦੁੱਧ ਨੂੰ ਛਕਣਾ ਕਰੋ। ਗੁਰੂ ਨਾਨਕ ਸਾਹਿਬ ਮਹਾਰਾਜ ਬੜੇ ਪ੍ਰਸੰਨ ਹੋਏ। ਪ੍ਰਸੰਨ ਹੋ ਕੇ ਸਤਿਗੁਰਾਂ ਨੇ ਉਸ ਦੁੱਧ ਨੂੰ ਜਿਸ ਵੇਲੇ ਦੇ ਨਾਲ ਬਾਟੇ ਵਿੱਚ ਪਾ ਕੇ ਮਹਾਰਾਜ ਛਕਣ ਲੱਗੇ ਨਾ, ਤੇ ਇਹ 12 ਸਾਲ ਦਾ ਬੱਚਾ ਕਹਿੰਦਾ ਹੈ, ਮਹਾਂਪੁਰਸ਼ੋ, ਦੁੱਧ ਛਕਣ ਤੋਂ ਬਾਅਦ ਮੈਨੂੰ ਕੋਈ ਰੱਬ ਦੇ ਘਰ ਦੀ ਗੱਲ ਸੁਣਾਇਓ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ, ਰੱਬ ਦੀ ਘਰ ਦੀ ਗੱਲ ਕਿਉਂ? ਤੇ ਇਹ 12 ਸਾਲ ਦਾ ਬੱਚਾ ਕਹਿੰਦਾ ਹੈ, ਮਹਾਰਾਜ ਸੁਣਿਆ ਹੈ ਰੱਬ ਦੀ ਗੱਲ ਸੁਣਨ ਦੇ ਨਾਲ ਮੌਤ ਦਾ ਡਰ ਨਹੀਂ ਰਹਿੰਦਾ। ਮਹਾਰਾਜ ਮੁਸਕਰਾ ਕੇ ਕਹਿਣ ਲੱਗੇ, ਕਹਿੰਦੇ ਤੇਰੀ ਉਮਰ ਕਿੰਨੀ ਹੈ? ਕਹਿੰਦਾ ਜੀ ਮੇਰੀ ਉਮਰ ਹੈ 12 ਸਾਲ। ਤੇ ਸਤਿਗੁਰੂ ਕਹਿਣ ਲੱਗੇ, ਕਹਿੰਦੇ ਤੈਨੂੰ 12 ਸਾਲ ਦੀ ਉਮਰ ਵਿੱਚ ਇਹ ਮੌਤ ਦਾ ਕਿੱਦਾਂ ਪਤਾ? ਕਿਉਂਕਿ ਇਹ ਉਮਰ ਤੇ ਕੇਵਲ ਅਜੇ ਖੇਡਣ ਦੀ ਉਮਰ ਹੁੰਦੀ ਹੈ, ਖਾਣ ਦੀ ਉਮਰ ਹੁੰਦੀ ਹੈ, ਪਹਿਨਣ ਦੀ ਉਮਰ ਹੁੰਦੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪਾਵਨ ਗੁਰਬਾਣੀ ਵਿੱਚ ਵੀ ਕਿਹਾ, ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁੱਧ, ਤੀਜੇ ਭਈਆ ਭਾਬੀ ਬੇਬ, ਚੌਥੇ ਪਿਆਰ ਪੁੰਨੀ ਖੇਡ। ਵੀ ਇਹ ਉਮਰ ਜਿਹੜੀ ਆ ਖਾਣ ਪੀਣ ਦੀ ਉਮਰ ਹੁੰਦੀ ਹੈ। ਪੰਜਵੇਂ ਖਾਣ ਪੀਣ ਕੀ ਧਾਤ, ਛੇਵੇਂ ਕਾਮ ਨਾ ਪੁੱਛੇ ਜਾਤ। ਇਹਦਾ ਪੜਾਅ ਦਰ ਪੜਾਅ ਸਤਿਗੁਰੂ ਨੇ ਉਮਰ ਦਾ ਵਰਣਨ ਕੀਤਾ ਤੇ ਨਾਲੇ ਕਿਹਾ ਵੀ ਕਿਹੜੀ ਉਮਰ ਵਿੱਚ ਕਿਹੜੀ ਚੀਜ਼ ਬੰਦੇ ਤੇ ਭਾਰੂ ਹੁੰਦੀ ਹੈ। ਤਾਂ ਬਚਪਨ ਦੇ ਵਿੱਚ ਜਿਹੜਾ ਏ ਉਹ ਖੇਡ ਭਾਰੂ ਹੁੰਦੀ ਬੰਦੇ ਦੇ ਉੱਪਰ, ਉਹਨੂੰ ਖਾਣ ਦਾ ਚੇਤਾ ਭੁੱਲ ਜਾਂਦਾ ਹੈ, ਪੀਣ ਦਾ ਚੇਤਾ ਭੁੱਲ ਜਾਂਦਾ ਹੈ, ਕੇਵਲ ਉਹਦਾ ਖੇਡ ਦੇ ਨਾਲ ਪਿਆਰ ਹੁੰਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਤੇਰੀ ਤੇ ਖੇਡਣ ਦੀ ਉਮਰ ਹੈ, ਪਰ ਤੂੰ 12 ਸਾਲ ਦੀ ਉਮਰ ਵਿੱਚ ਮੌਤ ਦੀਆਂ ਗੱਲਾਂ ਕਰਦਾ ਏਂ, ਤੈਨੂੰ ਕਿਵੇਂ ਪਤਾ ਵੀ ਮੌਤ ਵੀ ਆਉਂਦੀ ਹੈ?
ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਾਹਮਣੇ ਹੱਥ ਜੋੜ ਕੇ ਇਹ 12 ਸਾਲ ਦਾ ਬਾਲਕ, 12 ਸਾਲ ਦਾ ਬੱਚਾ ਕਹਿਣ ਲੱਗਿਆ, ਮਹਾਂਪੁਰਸ਼ੋ, ਮੈਂ ਜ਼ਿਮੀਂਦਾਰਾਂ ਦਾ ਪੁੱਤਰ ਹਾਂ। ਮੈਂ ਆਪਣੇ ਪਿਤਾ ਦੇ ਨਾਲ ਖੇਤਾਂ ਦੇ ਵਿੱਚ ਗਿਆ ਤੇ ਖੇਤਾਂ ਦੇ ਵਿੱਚ ਜਦੋਂ ਗਿਆ ਨਾ, ਉਥੇ ਹਾਕਮ ਆਏ, ਜਰਵਾਣੇ ਆਏ, ਉਹ ਕੱਚੀਆਂ ਪੱਕੀਆਂ ਫਸਲਾਂ ਧੱਕੇ ਦੇ ਨਾਲ ਵੱਢ ਕੇ ਲੈ ਗਏ ਤੇ ਜਿਹੜੀਆਂ ਫਸਲਾਂ ਅਜੇ ਪੁੰਗਰਦੀਆਂ ਪਈਆਂ ਸੀ, ਉਹਨਾਂ ਸਾਰਿਆਂ ਨੂੰ ਜਿਹੜਾ ਸੀ ਉਹ ਘੋੜਿਆਂ ਨੇ ਪੈਰਾਂ ਥੱਲੇ ਮਧੋਲ ਕੇ ਰੱਖ ਦਿੱਤਾ। ਮੈਨੂੰ ਇੱਕ ਗੱਲ ਦੀ ਸਮਝ ਆਈ ਕਿ ਭਾਵੇਂ ਫਸਲਾਂ ਅਜੇ ਨਿਕਲਦੀਆਂ ਪਈਆਂ ਹੋਣ, ਭਾਵੇਂ ਫਸਲ ਡੱਡਰੀ ਹੋਵੇ, ਭਾਵੇਂ ਫਸਲ ਪੱਕੀ ਹੋਵੇ, ਪਰ ਜਦੋਂ ਜਰਵਾਣੇ ਆਉਂਦੇ ਆ ਨਾ, ਉਹ ਪੱਕੀ ਨਹੀਂ ਵੇਖਦੇ, ਡੱਡਰੀ ਨਹੀਂ ਵੇਖਦੇ, ਅਜੇ ਪੁੰਗਰਦੀ ਪਈ ਨਹੀਂ ਵੇਖਦੇ, ਉਹ ਵੱਢ ਕੇ ਲੈ ਜਾਂਦੇ ਆ ਜਾਂ ਫਿਰ ਘੋੜਿਆਂ ਦੇ ਥੱਲੇ ਮਧੋਲ ਕੇ ਰੱਖ ਦਿੰਦੇ ਆ। ਮੈਨੂੰ ਇੱਕ ਗੱਲ ਸਮਝ ਆਈ ਵੀ ਜਿਸ ਵੇਲੇ ਦੇ ਨਾਲ ਮੌਤ ਰੂਪੀ ਜਮਰਾਜ ਆਉਂਦਾ ਹੈ ਨਾ, ਉਹ ਜਮਰਾਜ ਵੀ ਫਿਰ ਨਹੀਂ ਵੇਖਦਾ ਵੀ ਇਹ ਬਚਪਨ ਹੈ, ਇਹ ਜਵਾਨੀ ਹੈ, ਇਹ ਬੁਢੇਪਾ ਹੈ। ਉਹ ਮੌਤ ਜਿਹੜੀ ਉਹ ਸਾਰਿਆਂ ਨੂੰ ਲੈ ਜਾਂਦੀ ਹੈ। ਤੇ ਸੁਣਿਆ ਏ, ਜੇ ਮੌਤ ਤੋਂ ਬਚਣਾ ਹੋਵੇ ਤੇ ਪ੍ਰਮਾਤਮਾ ਦਾ ਨਾਮ ਲੈਣਾ ਚਾਹੀਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਬੜੇ ਪ੍ਰਸੰਨ ਹੋਏ। ਸਤਿਗੁਰਾਂ ਨੇ ਪੁੱਛਿਆ, ਕਹਿਣ ਲੱਗੇ, ਤੇਰਾ ਨਾਮ ਕੀ ਹੈ? ਕਹਿੰਦਾ ਜੀ, ਮੇਰਾ ਨਾਮ ਹੈ ਬੂੜਾ। ਸਤਿਗੁਰੂ ਕਹਿਣ ਲੱਗੇ, ਜਿੰਨੀਆਂ ਸਿਆਣੀਆਂ ਗੱਲਾਂ ਕਰਦਾ ਏ, ਬੂੜਾ ਨਹੀਂ, ਤੂੰ ਤੇ ਸਾਡੇ ਵਾਸਤੇ ਬੁੱਢਾ ਬੁੱਢਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੀਤੇ ਬਚਨ ਦੇ ਅਨੁਸਾਰ ਉਹ 12 ਸਾਲ ਦਾ ਬਾਲਕ ਬੂੜਾ ਉਸ ਵੇਲੇ ਦੇ ਨਾਲ ਬੁੱਢਾ ਬਣ ਜਾਂਦਾ ਏ ਤੇ ਸਿੱਖ ਪੰਥ ਦੇ ਵਿੱਚ ਬਾਬਾ ਬੁੱਢਾ ਸਾਹਿਬ ਦੇ ਨਾਮ ਦੇ ਨਾਲ ਸਤਿਕਾਰਿਆ ਜਾਂਦਾ ਹੈ। ਦੇਖੋ, ਜਦੋਂ ਆਪਾਂ ਦੁਨੀਆ ਦੀ ਗੱਲ ਕਰਦੇ ਹਾਂ ਤੇ ਦੁਨੀਆ ਦੇ ਵਿੱਚ ਕਿਹਾ ਜਾਂਦਾ ਹੈ, ਕਹਿੰਦੇ ਬੱਚੇ ਨੂੰ ਕਿਸੇ ਗੱਲ ਦਾ ਪਤਾ ਨਹੀਂ ਹੁੰਦਾ। ਇਹ ਵੀ ਕਿਹਾ ਜਾਂਦਾ ਹੈ ਵੀ ਬੱਚਾ ਜਿਹੜਾ 18 ਸਾਲ ਦਾ ਹੋਵੇ ਨਾ, ਤੇ ਫਿਰ ਉਹਨੂੰ ਹੱਕ ਦਿੱਤਾ ਜਾਂਦਾ ਹੈ, ਵੋਟ ਪਾਉਣ ਦਾ ਹੱਕ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਉਹ ਨੌਕਰੀ ਤੇ ਲੱਗ ਸਕਦਾ ਹੈ। 18 ਸਾਲ ਤੱਕ ਕਿਹਾ ਜਾਂਦਾ ਹੈ ਨਾਬਾਲਗ ਹੈ, ਇਹਨੂੰ ਕੁਝ ਨਹੀਂ ਪਤਾ। ਤੇ ਉਧਰੋਂ 58 ਜਾਂ 60 ਸਾਲ ਦੀ ਉਮਰ ਹੁੰਦੀ ਹੈ ਜਦੋਂ ਰਿਟਾਇਰ ਕਰ ਦਿੱਤਾ ਜਾਂਦਾ। ਇਹਦਾ ਵੀ ਭਾਵ ਵੀ ਇਹ ਹੁਣ ਕੰਮ ਕਰਨ ਦੇ ਯੋਗ ਨਹੀਂ ਰਿਹਾ। ਗੁਰੂ ਨਾਨਕ ਦਾ ਘਰ ਬੜਾ ਵੱਖਰਾ ਹੈ। ਇੱਥੇ ਮਹਾਰਾਜ ਕਹਿੰਦੇ ਨੇ, ਗੁਰਮੁਖ ਬੁੱਢੇ ਕਦੇ ਨਹੀਂ, ਜਿਨ੍ਹਾਂ ਅੰਤਰ ਸੁਰਤ ਗਿਆਨ। ਕਹਿੰਦੇ ਵੀ ਇੱਥੇ ਕਦੇ ਨਾ ਕੋਈ ਬੁੱਢਾ ਹੁੰਦਾ ਹੈ ਤੇ ਨਾ ਇੱਥੇ ਕੋਈ ਬੱਚਾ ਹੈ। ਇੱਥੇ 5 ਸਾਲ ਦੇ ਗੁਰੂ ਗੁਰੂ ਹਰਿਕ੍ਰਿਸ਼ਨ ਸਾਹਿਬ ਗੁਰੂ ਹੋ ਸਕਦੇ ਹੈ। ਇੱਥੇ 7 ਤੇ 9 ਸਾਲ ਦੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਸਕਦੇ ਹੈ ਤੇ ਅਸੀਂ ਉਹਨਾਂ ਨੂੰ ਬੜੇ ਸਤਿਕਾਰ ਦੇ ਨਾਲ ਬਾਬੇ ਕਹਿੰਦੇ ਹਾਂ।
ਇੱਥੇ 63 ਸਾਲ ਦੀ ਉਮਰ ਦੇ ਵਿੱਚ ਬਾਬਾ ਅਮਰਦਾਸ ਗੁਰੂ ਦੀ ਸ਼ਰਨ ਵਿੱਚ ਆਉਂਦੇ ਐ, 73 ਸਾਲ ਦੀ ਉਮਰ ਦੇ ਵਿੱਚ ਗੁਰੂ ਬਣਦੇ ਐ ਤੇ 95 ਸਾਲ ਤੱਕ ਉਹ ਗੁਰੂ ਪਦਵੀ ਦੇ ਉੱਪਰ ਬਿਰਾਜਮਾਨ ਰਹਿੰਦੇ ਐ। ਇਸੇ ਤਰ੍ਹਾਂ ਦੇ ਨਾਲ 12 ਸਾਲ ਦਾ ਬਾਰਕ ਬੁੱਢਾ ਜਦੋਂ ਗੁਰੂ ਦੀ ਸ਼ਰਨ ਵਿੱਚ ਆਉਂਦਾ ਏ ਤੇ ਗੁਰੂ ਘਰੋਂ ਨਵਾਜਿਆ ਜਾਂਦਾ ਏ। ਸਤਿਗੁਰਾਂ ਨੇ ਛਾਤੀ ਦੇ ਨਾਲ ਲਾ ਕੇ ਇੱਕ ਗੱਲ ਕਹੀ ਸੀ, ਬੁੱਢਿਆ ਤੈਥੋਂ ਓਹਲੇ ਕਦੇ ਨਾ ਹੋਸਾਂ, ਮੈਂ ਕਦੇ ਵੀ ਤੇਰੇ ਤੋਂ ਓਹਲੇ ਨਹੀਂ ਹੋਵਾਂਗਾ। ਤੇ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਵਿੱਚ ਰਹਿ ਕੇ ਸੇਵਾ ਕਰਨੀ ਸ਼ੁਰੂ ਕੀਤੀ ਤੇ 12 ਸਾਲ ਦੀ ਉਮਰ ਤੋਂ ਸੇਵਾ ਆਰੰਭ ਕੀਤੀ, 125 ਸਾਲ ਦੀ ਉਮਰ ਤੱਕ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਦੀ ਸੇਵਾ ਨੂੰ ਕਮਾਇਆ। ਇਹਦਾ ਭਾਵ 12 ਸਾਲ ਦੀ ਉਮਰ ਵਿੱਚ ਗੁਰੂ ਦੀ ਸ਼ਰਨ ਵਿੱਚ ਆਏ, 125 ਸਾਲ ਦੀ ਉਮਰ ਤੱਕ Sikhi ਕਮਾਈ। ਇਹਦਾ ਭਾਵ ਆਪਣੀ ਜ਼ਿੰਦਗੀ ਦੇ ਵਿੱਚੋਂ 113 ਸਾਲ ਗੁਰੂ ਦੇ ਲੇਖੇ ਲਾ ਦਿੱਤੇ। ਇੰਨਾ ਲੰਮਾ ਸਮਾਂ ਗੁਰੂ ਦੀ Sikhi ਨੂੰ ਕਮਾਇਆ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੋਲ ਰਹਿ ਕੇ ਕਰਤਾਰਪੁਰ ਸਾਹਿਬ ਦੀ ਧਰਤੀ ਦੇ ਉੱਪਰ ਸੇਵਾ ਕਮਾਉਂਦੇ ਰਹੇ। ਉਸ ਵੇਲੇ ਦੇ ਨਾਲ ਸੇਵਾ ਕਰਦੇ ਰਹੇ, ਬਾਣੀ ਪੜ੍ਹਦੇ ਰਹੇ ਤੇ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਛਾਤੀ ਦੇ ਨਾਲ ਲਾ ਕੇ ਉਹਨਾਂ ਨੂੰ ਬੜਾ ਨਵਾਜਿਆ, ਪਿਆਰ ਦਿੱਤਾ ਸੀ। ਜਿਸ ਵੇਲੇ ਦੇ ਨਾਲ ਆਪਣੇ ਤੋਂ ਬਾਅਦ ਗੁਰੂ ਨਾਨਕ ਸਾਹਿਬ ਮਹਾਰਾਜ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਤੇ ਸੁਸ਼ੋਭਿਤ ਕਰਦੇ ਹੈ ਤੇ ਗੁਰਿਆਈ ਦੀ ਮਰਿਆਦਾ ਨਿਭਾਈ ਜਾਂਦੀ ਹੈ ਤੇ ਕੋਈ ਹੋਰ ਨਹੀਂ, ਉਹ ਗੁਰਿਆਈ ਦੀ ਜਿਹੜੀ ਮਰਿਆਦਾ ਸੀ ਉਹਨੂੰ ਬਾਬਾ ਬੁੱਢਾ ਸਾਹਿਬ ਜੀ ਨਿਭਾਉਂਦੇ ਹੈ। ਤੇ ਫਿਰ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਤੇ ਸੁਸ਼ੋਭਿਤ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਦੇ ਨਾਲ ਜਦੋਂ ਗੁਰੂ ਅੰਗਦ ਸਾਹਿਬ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਗਏ ਤੇ ਉਸ ਵੇਲੇ ਗੁਰੂ ਅੰਗਦ ਸਾਹਿਬ ਮਹਾਰਾਜ ਕਰਤਾਰਪੁਰੋਂ ਚੱਲ ਕੇ ਖਡੂਰ ਸਾਹਿਬ ਦੀ ਧਰਤੀ ਤੇ ਆ ਗਏ। ਸੰਗਤਾਂ ਲੱਭਦੀਆਂ ਏ ਵੀ ਗੁਰੂ ਕਿੱਥੇ ਗਿਆ, ਪਰ ਗੁਰੂ ਦਾ ਪਤਾ ਕੋਈ ਨਹੀਂ ਲੱਗਦਾ। ਸਾਰੀਆਂ ਸੰਗਤਾਂ ਨੇ ਬਾਬਾ ਬੁੱਢਾ ਸਾਹਿਬ ਨੂੰ ਬੇਨਤੀ ਕੀਤੀ ਕਿ ਬਾਬਾ ਜੀ, ਤੁਹਾਨੂੰ ਗੁਰੂ ਨਾਨਕ ਸਾਹਿਬ ਜੀ ਨੇ ਇਹ ਬਚਨ ਦਿੱਤਾ ਹੈ ਕਿ ਬੁੱਢਿਆ ਤੈਥੋਂ ਓਹਲੇ ਕਦੇ ਨਾ ਹੋਸਾਂ, ਵੀ ਮੈਂ ਕਦੇ ਵੀ ਤੁਹਾਡੇ ਤੋਂ ਓਹਲੇ ਨਹੀਂ ਹੋਵਾਂਗਾ। ਤੇ ਹੁਣ ਕਿਰਪਾ ਕਰੋ ਤੁਸੀਂ ਲੱਭੋ ਕਿ ਗੁਰੂ ਅੰਗਦ ਸਾਹਿਬ ਮਹਾਰਾਜ ਕਿੱਥੇ ਹੈ। ਤਾਂ ਉਸ ਵੇਲੇ ਦੇ ਨਾਲ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਮਗਰ ਮਗਰ ਚੱਲ ਕੇ ਤੇ ਉਸ ਵੇਲੇ ਜਦੋਂ ਖਡੂਰ ਦੀ ਧਰਤੀ ਦੇ ਉੱਪਰ ਮਾਤਾ ਵਿਰਾਈ ਦੇ ਘਰ ਦੇ ਬਾਹਰ ਜਾ ਕੇ ਗੁਰਬਾਣੀ ਦਾ ਕੀਰਤਨ ਕਰਨਾ ਸ਼ੁਰੂ ਕੀਤਾ ਨਾ, ਤੇ ਉਸ ਵੇਲੇ ਦੇ ਨਾਲ ਗੁਰੂ ਅੰਗਦ ਸਾਹਿਬ ਮਹਾਰਾਜ ਘਰ ਦੇ ਵਿੱਚੋਂ ਬਾਹਰ ਆ ਗਏ। ਜਦੋਂ ਬਾਹਰ ਆਏ ਨਾ ਤੇ ਉਸ ਵੇਲੇ ਦੇ ਨਾਲ ਸਿੱਖਾਂ ਨੇ ਕਿਹਾ, ਬਾਬਾ ਜੀ ਤੁਹਾਨੂੰ ਕਿਵੇਂ ਪਤਾ ਸੀ ਵੀ ਗੁਰੂ ਅੰਗਦ ਸਾਹਿਬ ਬਾਹਰ ਆ ਜਾਣਗੇ? ਤਾਂ ਬਾਬਾ ਬੁੱਢਾ ਸਾਹਿਬ ਕਹਿਣ ਲੱਗੇ, ਬਾਣੀ ਸੁਣ ਕੇ ਗੁਰੂ ਅੰਗਦ ਸਾਹਿਬ ਮਹਾਰਾਜ ਸੰਗਤ ਵਿੱਚ ਕਿਉਂ ਨਹੀਂ ਆਉਣਗੇ? ਜਿਹੜੀ ਬਾਣੀ ਨੂੰ ਇੰਨਾ ਪਿਆਰ ਕਰਦੇ ਐ, ਜਿਹੜੀ ਬਾਣੀ ਉਹਨਾਂ ਨੇ ਉਚਾਰਨ ਕੀਤੀ ਹੈ, ਉਹ ਬਾਣੀ ਨੂੰ ਸੁਣ ਕੇ ਗੁਰੂ ਜਿਹੜਾ ਸੰਗਤ ਵਿੱਚ ਜ਼ਰੂਰ ਆਉਂਦੇ ਹੁੰਦੇ ਐ। ਤਾਂ ਉਸ ਵੇਲੇ ਦੇ ਨਾਲ ਬਾਬਾ ਬੁੱਢਾ ਸਾਹਿਬ ਨੇ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਕਿਹਾ, ਸਤਿਗੁਰੂ ਮੈਨੂੰ ਕੋਈ ਪਾਵਨ ਉਪਦੇਸ਼ ਬਖਸ਼ਿਸ਼ ਕਰੋ। ਤੇ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਕਿਹਾ, ਤਿਨ ਕੋ ਕਿਆ ਉਪਦੇਸੀਐ ਜਿਨ ਗੁਰੂ ਨਾਨਕ ਦਿਓ, ਵੀ ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਨੇ ਉਪਦੇਸ਼ ਦਿੱਤਾ ਹੋਵੇ ਉਹਨਾਂ ਨੂੰ ਮੈਂ ਕੀ ਉਪਦੇਸ਼ ਦੇ ਸਕਦਾ ਹਾਂ। ਫਿਰ ਖਡੂਰ ਸਾਹਿਬ ਦੀ ਧਰਤੀ ਦੇ ਉੱਪਰ ਰਹਿ ਕੇ ਬਾਬਾ ਬੁੱਢਾ ਸਾਹਿਬ ਜੀ ਨੇ Sikhi ਨੂੰ ਕਮਾਇਆ, ਸੇਵਾ ਕੀਤੀ, ਘਾਲਣਾ ਘਾਲੀ ਤੇ ਇਦਾਂ ਕਰਕੇ ਗੁਰੂ ਘਰ ਦੇ ਵਿੱਚ ਉਹ ਬਹੁਤ ਜ਼ਿਆਦਾ ਸਤਿਕਾਰੇ ਗਏ। ਇਹ ਬਾਬਾ ਬੁੱਢਾ ਸਾਹਿਬ ਜੀ ਦਾ 125 ਸਾਲ ਦਾ ਜੀਵਨ ਹੈ ਜਿਹੜਾ ਉਹਨਾਂ ਨੇ ਗੁਰੂ ਕੇ ਲੇਖੇ ਦੇ ਵਿੱਚ ਲਾ ਦਿੱਤਾ। ਇਦਾਂ ਹੀ ਫਿਰ ਜਦੋਂ ਗੁਰੂ ਅਮਰਦਾਸ ਮਹਾਰਾਜ ਗੁਰਤਾ ਗੱਦੀ ਤੇ ਸੁਸ਼ੋਭਿਤ ਹੋਏ, ਉਸ ਵੇਲੇ ਦੇ ਨਾਲ ਵੀ ਗੁਰੂ ਅਮਰਦਾਸ ਮਹਾਰਾਜ ਜਦੋਂ ਆਪਣੇ ਨਗਰ ਬਾਸਰ ਕੇ ਗਿੱਲਾਂ ਦੇ ਵਿੱਚ ਜਾ ਕੇ ਤੇ ਇੱਕ ਘਰ ਦੇ ਅੰਦਰ ਜਾ ਕੇ ਛੁਪ ਜਾਂਦੇ ਐ ਤੇ ਬਾਹਰ ਲਿਖ ਦਿੰਦੇ ਐ ਵੀ ਕੋਈ ਵੀ ਇਸ ਦਰਵਾਜ਼ੇ ਨੂੰ ਨਹੀਂ ਖੋਲੇਗਾ, ਤੇ ਬਾਬਾ ਬੁੱਢਾ ਸਾਹਿਬ ਮਗਰੋਂ ਦੀ ਸੰਨ ਲਾ ਕੇ ਗੁਰੂ ਨੂੰ ਪ੍ਰਗਟ ਕਰ ਦਿੰਦੇ ਐ। ਤੇ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਬਾਬਾ ਜੀ ਤੁਸੀਂ ਪੜ੍ਹਿਆ ਨਹੀਂ ਵੀ ਕੋਈ ਇਸ ਦਰਵਾਜ਼ੇ ਨੂੰ ਨਹੀਂ ਖੋਲੇਗਾ? ਤੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਨਮੁਖ ਹੱਥ ਜੋੜ ਕੇ ਕਿਹਾ, ਸਤਿਗੁਰੂ ਮੈਂ ਦਰਵਾਜ਼ੇ ਨੂੰ ਨਹੀਂ ਖੋਲਿਆ, ਮੈਂ ਤੇ ਪਿੱਛੋਂ ਦੀ ਸੰਨ ਲਾ ਕੇ ਆਇਆ ਹਾਂ। ਤਾਂ ਗੁਰੂ ਅਮਰਦਾਸ ਮਹਾਰਾਜ ਵੀ ਬੜੇ ਪ੍ਰਸੰਨ ਹੋਏ। ਫਿਰ ਇਦਾਂ 6 ਗੁਰੂ ਸਾਹਿਬਾਨ ਤੱਕ ਕਿਹੜੀ ਕਿਹੜੀ Sikhi ਨੂੰ ਕਮਾਇਆ, ਆਪਾਂ ਅਗਲੇਰੀ ਵੀਡੀਓ ਦੇ ਵਿੱਚ ਜਿਹੜਾ ਹੈ ਸਰਵਣ ਕਰਾਂਗੇ, ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ ਰਮਦਾਸ ਦੀ ਧਰਤੀ ਦੇ ਉੱਪਰ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ ਤੇ ਨਾਲ ਨਾਲ ਆਪਾਂ ਬਾਬਾ ਬੁੱਢਾ ਸਾਹਿਬ ਜੀ ਦਾ ਪਾਵਨ ਇਤਿਹਾਸ ਸਰਵਣ ਕਰਾਂਗੇ ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਪ੍ਰਣਾਮ ਕਰਦੇ ਹੋਏ ਆਪ ਸਾਰੇ ਵੀ ਇੱਕ ਵਾਰ ਵਾਹਿਗੁਰੂ ਜ਼ਰੂਰ ਲਿਖਿਓ। Waheguru ji ਕਾ Khalsa, Waheguru ji ਕੀ ਫਤਿਹ।